दामोदराय नमः पादयोर्न्यास्यामि। ॐ वरुणेभ्यो नमः। ॐ इन्द्राय नमः। ॐ विश्वकर्मा। ॐ विश्वेभ्यो देवेभ्यो नमः। ॐ यक्षेभ्यो नमः। ॐ असुरेभ्यो नमः। ॐ देवेभ्यो नमः। पादतले न्यास्याभ्यो नमः। नखेषु न्यास्यामि। ॐ गन्धराय नमः। ललाटे न्यास्यामि। ॐ वाराहाय नमः। जङ्घे न्यास्यामि। आय नमः। हस्ते न्यास्यामि। ॐ रामाय नमः। बाहु बाहुषु न्यास्यामि। ॐ कलिङ्गने नमः। जानुदेशे नमः। ग्रीवायां न्यास्यामि। ॐ गोविन्दास्यामि। ॐ त्रिविक्रमाय नमः।
ਭਾਰਦਵਾਜ, ਸ਼੍ਰੀ ਰਾਮ ਮੰਦਿਰ ਭੱਲਾ ਕਲੋਨੀ ਦਾ ਮੁੱਖ ਪੁਜਾਰੀ ਹਾਂ। ਅੱਜ ਸਾਡੇ ਰਾਮ ਮੰਦਿਰ ਦੇ ਵਿੱਚ ਸ਼੍ਰੀ ਰਾਮ ਸੇਵਕ ਸਭਾ ਰਾਮ ਮੰਦਿਰ ਕਮੇਟੀ ਵੱਲੋਂ ਸ਼੍ਰੀ ਲਕਸ਼ਮੀ ਨਾਰਾਇਣ ਭਗਵਾਨ ਜੀ ਦੀ ਮੂਰਤੀ ਸਥਾਪਨਾ ਕੀਤੀ ਗਈ ਹੈ ਤੇ ਜੈ ਸ਼੍ਰੀ ਰਾਮ, ਜੈ ਲਕਸ਼ਮੀ।
ਦੇਵਰਾਜ, ਮੈਂ ਨਾ ਖਜ਼ਾਨਚੀ ਰਾਮ ਮੰਦਿਰ ਦਾ। ਅੱਜ ਇੱਥੇ ਲਕਸ਼ਮੀ ਨਾਰਾਇਣ ਜੀ ਦੀ ਫੋਟੋ ਦੀ ਮੂਰਤੀ ਸਥਾਪਨਾ ਕੀਤੀ ਗਈ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰੀਨ ਸਾਹਿਬ, ਉਹਦੇ ਮੇਰੀ ਵਾਈਫ ਇੱਥੇ ਆਏ ਹੋਏ ਆ। ਉਹਨਾਂ ਵੱਲੋਂ ਇਹ ਜਿਹੜਾ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਔਰ ਇਸ ਦੇ ਸੰਬੰਧ ਵਿੱਚ ਅਸੀਂ ਅੱਜ ਇੱਕ ਵਜੇ ਲੰਗਰ ਭੰਡਾਰਾ ਸ਼ੁਰੂ ਕੀਤਾ ਜਾ ਰਿਹਾ ਅਤੇ ਸੰਗ ਸਾਰੇ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਇੱਥੇ ਆਉਣ ਤੇ ਆਪਣੇ ਮੰਦਿਰ ਦੀਆਂ ਰੌਣਕਾਂ ਵਧਾਉਣ। ਇਹ ਜਿਹੜੀ ਰਾਮ ਸੇਵਕ ਸਭਾ, ਇਹ ਹੁਣ ਦੋ ਹਜ਼ਾਰ ਇੱਕ ਤੋਂ ਚਾਲੂ ਅਸੀਂ ਕੀਤੀ ਸੀ। ਵੈਸੇ ਅਸੀਂ ਉੱਨੀ ਸੌ ਸਤਾਨਵੇਂ ਤੋਂ ਲੰਗਰ ਲੰਗਰ ਚਾਲੂ ਕਰ ਰਹੇ ਹਾਂ ਰਾਮ ਦਰਬਾਰ ਦਾ। ਅਸੀਂ ਜਿਹੜੇ ਗਰੀਬ ਬੱਚੇ ਆ, ਉਹ ਜਿਹੜੇ ਮਤਲਬ ਫੀਸ ਨਹੀਂ ਦੇ ਸਕਦੇ ਸਕੂਲ ਦੀ, ਉਹਨਾਂ ਦਾ ਵੀ ਅਸੀਂ ਮਤਲਬ ਉਹਨਾਂ ਦੀ ਸਹਾਇਤਾ ਕਰਦੇ ਆ। ਜੇ ਕੋਈ ਬੰਦਾ ਬਿਮਾਰ ਆ, ਆਪਣਾ ਇਲਾਜ ਨਹੀਂ ਕਰਵਾ ਸਕਦਾ, ਉਹਦਾ ਵੀ ਅਸੀਂ ਮਤਲਬ ਇਲਾਜ ਫ੍ਰੀ ਕਰਾਉਂਦੇ। ਅਰੇ ਹੋਰ ਅਸੀਂ ਬਹੁਤ ਜ਼ਿਆਦਾ ਇਹੋ ਜਿਹੇ ਜਿਹੜੇ ਕੰਮ ਕੁੰਮ ਕਰੀ ਕਰੀਦੇ ਆ। ਉਹਦੇ ਸਾਡੇ ਘੱਟੋ ਘੱਟ ਵੀ ਸਾਢੇ ਤਿੰਨ ਸੌ ਮੈਂਬਰ ਸਾਡੇ ਨਾਲ ਜੁੜਿਆ ਹੋਇਆ। ਉਹ ਸਾਨੂੰ ਹਰ ਮਹੀਨੇ ਡੋਨੇਸ਼ਨ ਦਿੰਦਾ। ਉਹਦੇ ਹਿਸਾਬ ਹਾਂਜੀ ਜੁੜਿਆ ਹੋਇਆ। ਉਹ ਫਿਰ ਸਾਨੂੰ ਡੋਨੇਸ਼ਨ ਦਿੰਦਾ। ਹਰ ਮਹੀਨੇ ਘਰ ਘਰ ਜਾ ਕੇ ਡੋਨੇਸ਼ਨ ਇਕੱਠੀ ਕਰਦੇ ਆ। ਕੋਈ ਵੀਹ ਦਿੰਦਾ, ਕੋਈ ਪੰਜਾਹ ਦਿੰਦਾ, ਕੋਈ ਦੋ ਸੌ ਦਿੰਦਾ, ਕੋਈ ਪੰਜ ਸੌ ਦਿੰਦਾ ਹਰ ਮਹੀਨੇ। ਉਹਦੇ ਨਾਲ ਸਾਡਾ ਇਹ ਜਿਹੜਾ ਸਾਰਾ ਹੀ ਮੰਦਰ ਕਮੇਟੀ ਦਾ।
ਮੇਰਾ ਨਾਮ ਐਡਵੋਕੇਟ ਅਸ਼ੋਕ ਕੁਮਾਰ। ਹਿੰਦੂ ਧਰਮ ਦੇ ਵਿੱਚ ਸਨਾਤਨ ਦੀ ਜਿਹੜੀ ਵਾਗਡੋਰ ਹੈ, ਉਹਨੂੰ ਸਾਰੇ ਅਸੀਂ ਲੈ ਕੇ ਚੱਲ ਰਹੇ ਹਾਂ। ਇਸ ਸਮੇਂ ਦੇ ਵਿੱਚ ਜਦ ਕਿ ਪੰਜਾਬ ਵਿੱਚ ਸਾਰੇ ਪਾਸੇ ਕੁਰੀਤੀਆਂ ਫੈਲ ਚੁੱਕੀਆਂ ਹੈ, ਅੱਜ ਵੀ ਸਨਾਤਨ ਨੂੰ ਚੁੱਕੀ ਫਿਰ ਰਹੇ ਆ ਸਾਰੇ ਜਵਾਨ। ਇਸ ਰਾਮ ਮੰਦਰ ਭੱਲਾ ਕਲੋਨੀ ਦੇ ਵਿੱਚ, ਛੇਹਰਟਾ ਦੇ ਕੋਲ ਅੰਮ੍ਰਿਤਸਰ ਦੇ ਵਿੱਚ ਅੱਜ ਸਾਰੇ ਇਕੱਠੇ ਹੋਏ ਨੇ। ਅੱਜ ਭਗਵਾਨ ਲਕਸ਼ਮੀ ਨਾਰਾਇਣ ਪਰਿਵਾਰ ਦਾ ਇੱਥੇ ਸਥਾਪਨਾ ਹੋਈ ਹੈ ਤੇ ਸਾਰਿਆਂ ਨੇ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਇਸ ਪੂਜਾ ਦੇ ਵਿੱਚ ਹਿੱਸਾ ਲਿਆ ਹੈ। ਆਸ ਕਰਦੇ ਹਾਂ ਕਿ ਆਉਣ ਵਾਲੇ ਸਾਰੇ ਲੋਕ ਸਾਡੀ ਇਸ ਗੱਲ ਨੂੰ ਸਹਿਮਤ ਇਸ ਗੱਲ ਨਾਲ ਸਹਿਮਤ ਹੋ ਕੇ ਆਪਣੇ ਪਰਿਵਾਰ ਨੂੰ ਰਾਮ ਮੰਦਰ ਨਾਲ ਜੋੜਨਗੇ। ਆਪਣੇ ਪਰਿਵਾਰ ਨੂੰ ਰਾਮ ਮੰਦਰ ਨਾਲ ਜੋੜ ਕੇ ਸਾਰੇ ਹੀ ਸੁੱਖ ਲੈਣਗੇ। ਜਿਹਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਹੋਣਗੀਆਂ, ਜਿਸ ਪਰਿਵਾਰ ਵਿੱਚ ਖੁਸ਼ਹਾਲੀ ਹੋਵੇਗੀ, ਉੱਥੇ ਹੀ ਰੱਬ ਚੇਤੇ ਆਵੇਗਾ। ਤੇ ਰੱਬ ਕਹਿੰਦਾ, ਤੁਸੀਂ ਮੇਰੇ ਕੋਲ ਇੱਕ ਵਾਰੀ ਆਓ, ਇਹ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਮੁਫਤ 'ਚ ਦੇਵਾਂਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ, ਅੱਜ ਇਸ ਧਰਮ ਦੇ ਕੰਮ ਵਿੱਚ, ਸਨਾਤਨ ਦੇ ਇਸ ਕਾਰਜਕ੍ਰਮ ਵਿੱਚ ਆ ਕੇ ਆਪਣੀ ਆਪਣੀ ਹਾਜ਼ਰੀ ਲਵਾਈਏ ਤੇ ਆਪਣੇ ਆਪਣੇ ਜੀਵਨ ਨੂੰ ਸਫਲ ਬਣਾਈਏ। ਜੈ ਸ਼੍ਰੀ ਰਾਮ।